ਪੰਜਾਬ ਦੇ ਵਿੱਚ ਦੋ ਕਾਨੂੰਨ ਨੇ। ਇੱਕ ਕਾਨੂੰਨ ਆ ਬੋਕਰ ਪਾਰਟੀ ਦੇ ਕਰਪਟ ਬੰਦਿਆਂ ਲਈ, ਬਦਅਖਲਾਕ ਬੰਦਿਆਂ ਲਈ, ਔਰ ਦੂਸਰਾ ਕਾਨੂੰਨ ਹੈ ਪੰਜਾਬ ਦੇ ਵਿੱਚ ਆਮ ਜਨਤਾ ਲਈ, ਵਿਰੋਧੀਆਂ ਲਈ, ਮੀਡੀਆ ਵਾਸਤੇ, ਕਿਸਾਨਾਂ ਦੇ ਨਾਲ। ਅੱਜ ਕੀ ਹੋ ਰਿਹਾ ਕਿਸਾਨਾਂ ਦੇ ਨਾਲ? ਮੈਂ ਅੱਜ ਆਪਣੇ ਹਲਕੇ ਭੁਲੱਥ ਆ ਰਿਹਾ, ਘੱਟੋ ਘੱਟ ਪੱਚੀ ਨਾਕੇ ਲੱਗੇ ਨੇ ਪੁਲਿਸ ਦੇ, ਹਰ ਥਾਂ ਤੇ ਰੋਕ ਰੋਕ ਕੇ ਗੱਡੀਆਂ। ਕਿਸੇ ਨੇ ਹਰੀ ਪੱਗ ਤਾਂ ਨਹੀਂ ਬੰਨ੍ਹੀ, ਕੋਈ ਕਿਸਾਨ ਤਾਂ ਨਹੀਂ ਹੈ। ਕੀ ਪੰਜਾਬ ਅੱਜ ਮੁਗਲਾਂ ਨਾਲੋਂ ਘੱਟ ਸਮੇਂ ਚੋਂ ਗੁਜ਼ਰ ਰਿਹਾ? ਕੀ ਅੰਗਰੇਜ਼ਾਂ ਨੂੰ ਆਪਾਂ ਮਾੜਾ ਕਾਹਦੇ ਲਈ ਕਹਿੰਦੇ ਸੀਗੇ? ਅੱਜ ਸਾਡੇ ਕਿਸਾਨਾਂ ਨੂੰ ਦੇਖੋ ਕਿੱਡਾ ਮੂਰਖ ਆਦਮੀ, ਪਹਿਲਾਂ ਉਹਨਾਂ ਨੂੰ ਆਪਣੇ ਘਰ ਮੀਟਿੰਗ ਤੇ ਬੁਲਾਇਆ ਭਗਵੰਤ ਨੇ। ਔਰ ਮੈਂ ਸਮਝਦਾ ਕਿ ਸਬਰ ਸੰਤੋਖ ਰੱਖਣਾ ਚਾਹੀਦਾ। ਬੰਦੇ ਸਾਰੇ ਜ਼ਿੰਮੇਵਾਰ, ਸਾਰੇ ਐਸਕੇਐਮ ਦੇ ਬੰਦੇ ਉੱਥੇ ਇਕੱਠੇ ਹੋਏ ਤੇ ਜਦੋਂ ਮੈਨੂੰ ਲੱਗਦਾ ਕੋਈ ਤਲਬ ਆ ਗਈ ਇਹਨੂੰ ਦਾਰੂ ਦੇ ਅੰਦਰ ਵਿੱਚ ਵਿਚਾਲੇ ਜਿਹੀ, ਤੇ ਸਾਢੇ ਸੱਤ ਅੱਠ ਵਜੇ ਮੀਟਿੰਗ ਛੱਡ ਕੇ ਭੱਜ ਗਿਆ ਇਕੱਲਾ ਵਿੱਚ ਬਗੈਰ ਕਿਸੇ ਗੱਲ ਤੋਂ। ਔਰ ਉਦਣ ਹੀ ਰਾਤ ਨੂੰ ਲਗਭਗ ਸਾਢੇ ਤਿੰਨ ਸੌ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ। ਅੱਜ ਵੀ ਗ੍ਰਿਫਤਾਰ ਨੇ ਉਹ। ਕੀ ਪੰਜਾਬ ਜਮਹੂਰੀ ਸਟੇਟ ਹੈ? ਨਹੀਂ, ਅੱਜ ਇਹ ਪੁਲਿਸ ਦੀ ਸਟੇਟ ਹੈ। ਕੋਈ ਵੀ ਬੋਲੇ ਉਹਦੇ ਖਿਲਾਫ। ਆਪ ਰਾਜ ਕੀ ਕਹਿੰਦੀ ਆ? ਉਹ ਕਹਿੰਦੀ ਕਿ ਇਹਦੇ ਕੋਲ ਤੀਹ ਲੱਖ ਰੁਪਏ ਆਇਆ ਕਿੱਥੋਂ, ਇਹਦੇ ਤੇ ਕੇਸ ਰਜਿਸਟਰ ਹੋਣਾ ਚਾਹੀਦਾ। ਮਤਲਬ ਉਲਟਾ ਜਿਹੜਾ ਚੋਰ ਹੈ ਉਹ ਦੂਜਿਆਂ ਨੂੰ ਧਮਕਾ ਰਿਹਾ, ਡਰਾ ਰਿਹਾ। ਸਾਰੇ ਪੰਜਾਬ ਦੇ ਵਿੱਚ ਤਿੰਨ ਸਾਲਾਂ ਤੋਂ ਇਹੀ ਕੰਮ ਚੱਲ ਰਿਹਾ ਮੇਰੇ ਵੀਰੋ। ਕਹਿੰਦੇ ਸੀ ਅਸੀਂ ਸਾਦੇ ਜਿਹੇ ਬੰਦੇ ਆ ਜੀ। ਇਹਦਾ ਲਸ਼ਕਰ ਦਾ ਦੇਖੋ, ਇੱਕ ਹਜ਼ਾਰ ਗਨਮੈਨ ਹੈ ਭਗਵੰਤ ਮਾਨ ਦੇ ਕੋਲ, ਸੌ ਤੋਂ ਉੱਤੇ ਗੱਡੀ ਚੱਲਦੀ ਆ। ਆ ਕੇਜਰੀਵਾਲ ਲਾਲਾ ਹੁਣੇ ਉਹਨਾਂ ਲਤਾੜਿਆ, ਦਿੱਲੀਓਂ ਕੱਢ ਕੇ ਬਾਹਰ ਮਾਰਿਆ, ਆਪਣੀ ਸੀਟ ਵੀ ਹਰਾਤੀ ਉਸ ਕੇਜਰੀਵਾਲ ਦੀ। ਕੱਲ੍ਹ ਰਾਤ ਉਹ ਆਇਆ ਇੱਥੇ ਹੁਸ਼ਿਆਰਪੁਰ, ਅਖੇ ਜੀ ਵਿਪਾਸਨਾ ਕਰਨੀ ਆ। ਆਉਣਾ ਤਾਂ ਸ਼ਾਂਤੀ ਲੈਣ ਵਾਸਤੇ ਆ। ਪੈਂਤੀ ਗੱਡੀਆਂ ਦਾ ਕਾਫਲਾ ਹੂਟਰ ਮਾਰਦਾ, ਲਾਈਟਾਂ ਵਜਾਉਂਦਾ ਉਸ ਹੁਸ਼ਿਆਰਪੁਰ ਦੇ ਰੈਸਟ ਹਾਊਸ ਵਿੱਚ ਮਿਲਿਆ। ਤੁਹਾਨੂੰ ਲੱਗਦਾ ਇਹ ਆਮ ਬੰਦੇ ਨੇ ਮੇਰੇ ਵੀਰੋ? ਔਰ ਸ਼ੀਸ਼ ਮਹਿਲ ਦਾ ਇਲਜ਼ਾਮ ਲੱਗਿਆ ਉਹਦੇ ਤੇ, ਪੰਜਾਹ ਕਰੋੜ ਰੁਪਈਆ ਕੋਠੀ ਦੇ ਅੰਦਰ ਸਰਕਾਰੀ ਦੇ ਅੰਦਰ ਹੋਰ ਖਰਚ ਕੀਤਾ, ਪਤਾ ਨਹੀਂ ਕਿੰਨੇ ਕਰੋੜ ਬਾਥਰੂਮ ਤੇ, ਕਿੰਨੇ ਕਰੋੜ ਦਾ, ਪਤਾ ਨਹੀਂ ਕਿੰਨੇ ਸੈਂਕੜੇ ਏਸੀ, ਕਿੰਨੇ ਮਹਿੰਗੇ ਕਾਲੀਨ, ਕਿੰਨਾ ਮਹਿੰਗਾ ਮਾਰਬਲ। ਫਿਰ ਵੀ ਕਹੀ ਜਾਂਦੇ ਅਸੀਂ ਸਾਦੇ ਜਿਹੇ ਬੰਦੇ, ਆਮ ਜਿਹੇ ਘਰਾਂ ਦੇ ਬੰਦੇ ਆ ਮੇਰੇ ਵੀਰੋ। ਪੰਜਾਬ 'ਚ ਇੱਕੋ ਹੀ ਗੱਲ ਕਹਿ ਰਿਹਾ ਭਗਵੰਤ, ਨੌਕਰੀਆਂ ਦੇਤੀਆਂ, ਨੌਕਰੀਆਂ ਦੇਤੀਆਂ। ਮੈਂ ਮੀਡੀਆ ਦੇ ਜ਼ਰੀਏ ਅੱਜ ਉਹਨੂੰ ਚੁਣੌਤੀ ਦਿੰਦਾ ਵਾਂ ਕਿ ਜਿਹੜਾ ਤੂੰ ਕਹਿੰਦਾ ਪੈਂਤੀ ਚਾਲੀ ਹਜ਼ਾਰ ਨੌਕਰੀ ਦਿੱਤੀ, ਉਹਦਾ ਇੱਕ ਵਾਈਟ ਪੇਪਰ ਛਾਇਆ ਕਰਕੇ ਦਿਖਾ ਸਾਨੂੰ। ਵਾਈਟ ਪੇਪਰ ਦੱਸ ਕੇ ਕਿਹੜੇ ਪਿੰਡ ਦੇ ਬੰਦੇ ਨੂੰ ਕਿੱਥੋਂ ਨੌਕਰੀ ਮਿਲੀ ਆ। ਕਿਉਂਕਿ ਮੇਰਾ ਮੰਨਣਾ ਕਿ ਸਾਡੇ ਕੋਲ ਉਹ ਕਾਨੂੰਨ ਨਹੀਂਗਾ ਜੋ ਹਿਮਾਚਲ ਪ੍ਰਦੇਸ਼ ਨੇ ਬਣਾਇਆ, ਜੋ ਹੁਣ ਉੱਤਰਾਖੰਡ ਨੇ ਬਣਾਇਆ, ਜੋ ਗੁਜਰਾਤ ਤੇ ਰਾਜਸਥਾਨ ਵਿੱਚ ਆ, ਕਿ ਕੋਈ ਵੀ ਬਾਹਰਲਾ ਬੰਦਾ ਆਣ ਕੇ ਨਾ ਵੋਟਰ ਬਣ ਸਕਦਾ, ਨਾ ਨੌਕਰੀ ਲੈ ਸਕਦਾ, ਨਾ ਜ਼ਮੀਨ ਖਰੀਦ ਸਕਦਾ। ਉਹਦੀ ਗੈਰ ਹਾਜ਼ਰੀ ਵਿੱਚ ਸਾਰੀਆਂ ਨੌਕਰੀਆਂ ਸਾਡੀਆਂ, ਕੋਈ ਰਾਜਸਥਾਨ ਦਾ, ਕੋਈ ਹਰਿਆਣੇ ਦਾ, ਕੋਈ ਦਿੱਲੀ ਦਾ, ਕੋਈ ਬਾਹਰਲੇ ਬੰਦੇ ਸਾਰੇ ਨੌਕਰੀਆਂ ਲੈ ਗਏ ਨੇ। ਇਸ ਲਈ ਮੇਰੇ ਵੀਰੋ, ਬਜ਼ੁਰਗੋ, ਭੈਣੋ, ਮਾਤਾਵਾਂ, ਭੈਣਾਂ ਆਈਆਂ ਨੇ, ਮੈਂ ਕਹਿਣਾ ਚਾਹੁੰਦਾ ਇਸ ਗਲਤੀ ਦਾ ਆਪਾਂ ਸੁਧਾਰ ਕਰਨਾ ਵਾ।
ਇਹਨਾਂ ਨੂੰ ਸੁੱਕੇ ਨਹੀਂ ਜਾਣ ਦੇਣਾ ਬਿਲਕੁਲ। ਔਰ ਆਹ ਸਾਰੀਆਂ ਪਾਰਟੀਆਂ ਦੇ ਆਗੂ ਬੈਠੇ, ਮੈਂ ਪ੍ਰਣ ਕਰਦਾ, ਅਗਲੀ ਸਰਕਾਰ ਬਣੇਗੀ, ਵਾਹਿਗੁਰੂ ਕਿਰਪਾ ਕਰੇ, ਇਸ ਅਗਲੀ ਸਰਕਾਰ ਵਿੱਚ ਕੱਲੇ ਕੱਲੇ ਬੰਦੇ ਨੂੰ ਅਕਾਊਂਟੇਬਲ ਹੋਲਡ ਕਰਨਾ ਪਵੇਗਾ ਜਿਨ੍ਹਾਂ ਲੋਕਾਂ ਨੇ ਜ਼ਿਆਦਤੀਆਂ ਕੀਤੀਆਂ ਲੋਕਾਂ ਦੇ ਨਾਲ। ਆ ਰਾਮ ਸਿੰਘ ਭਰਾਜ ਖੜਾ ਇੱਥੇ, ਉਸ ਬੀਬੀ ਦੇ ਪਿੰਡ ਦਾ, ਪਚੱਤਰ ਸਾਲ ਦੀ ਇਹਦੀ ਮਾਤਾ ਤੇ ਪਰਚਾ। ਉਹ ਮੇਰਾ ਖਿਆਲ ਦੇਖ ਰਿਹਾ ਸਰਦਾਰ ਜਰਨੈਲ ਸਿੰਘ ਘਰਾਚੋਂ ਵਾਲਾ, ਉਹਦੇ ਤੇ ਪਰਚਾ, ਪਤਾ ਨਹੀਂ ਕਿੰਨੇ ਪਰਚੇ। ਔਰ ਕੇਜਰੀਵਾਲ ਦੀ ਦੋਗਲੀ ਨੀਤੀ, ਕੇਜਰੀਵਾਲ ਤੇ ਭਗਵੰਤ ਦੀ। ਇੱਕ ਹੋਰ ਗੱਲ ਸੁਣੋ, ਦੋ ਗੱਲਾਂ ਤੇ ਕੋਸਦਾ ਹੈ ਬੀਜੇਪੀ ਨੂੰ। ਇੱਕ ਤਾਂ ਕਹਿੰਦਾ ਜੀ ਕਿ ਇਹਨਾਂ ਨੇ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰਕੇ ਸਾਡੇ ਬੋਕਰ ਪਾਰਟੀ ਦੇ ਬੰਦਿਆਂ ਨੂੰ ਚੱਕ ਕੇ ਅੰਦਰ ਦਿੱਤਾ, ਹਾਲਾਂਕਿ ਸ਼ਰਾਬ ਦਾ ਘੁਟਾਲਾ ਵਾ, ਦੋ ਹਜ਼ਾਰ ਕਰੋੜ ਰੁਪਏ ਦਾ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਦਾ ਖੁਲਾਸਾ ਹੋ ਚੁੱਕਿਆ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ, ਪਰ ਫਿਰ ਵੀ ਕਹੀ ਜਾਂਦਾ ਉਹਨਾਂ ਨੇ ਜੀ ਸਾਡੇ ਤੇ ਜ਼ਿਆਦਤੀ ਕਰਤੇ, ਪਰਚੇ ਕਰਤੇ। ਦੂਸਰਾ ਕਹਿੰਦਾ ਕਿ ਦਿੱਲੀ ਮੇਂ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿਆ ਹੈ। ਭਰਾਓ, ਪੰਜਾਬ ਦੇ ਵਿੱਚ ਕੀ ਕੀਤਾ ਵਾ? ਪੰਜਾਬ ਦੇ ਵਿੱਚ ਉੱਪਰਲੇ ਪੱਧਰੇ ਤੋਂ ਪੱਧਰ ਤੋਂ ਲੈ ਕੇ ਪੁਲਿਸ ਤੇ ਵਿਜੀਲੈਂਸ ਦਾ ਦੁਰਉਪਯੋਗ ਕਰਕੇ ਥੱਲੜੇ ਪੱਧਰ ਤੱਕ ਸਰਪੰਚ ਤੇ ਕੌਂਸਲਰਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨੇ। ਇਹਦੇ ਤੇ ਉਹਨਾਂ 'ਚ ਕੀ ਫਰਕ ਹੈ ਮੇਰੇ ਵੀਰੋ? ਔਰ ਜਿਹੜਾ ਕਹਿੰਦਾ ਮੀਡੀਆ ਕੈਪਚਰ ਕੀਤਾ, ਮਾਫ ਕਰਨਾ, ਬਹੁਤਾ ਮੀਡੀਆ ਜਿਹੜਾ ਮੇਨ ਸਟ੍ਰੀਮ ਹੈ ਉਹ ਹਾਈਜੈਕ ਕੀਤਾ ਭਗਵੰਤ ਮਾਨ ਨੇ, ਪੈਸੇ ਦੇ ਕੇ, ਦਬਾ ਕੇ, ਬਾਹਾਂ ਮਰੋੜ ਕੇ, ਪਰਚੇ ਦਰਜ ਕਰਕੇ, ਅਕਾਊਂਟ ਬੰਦ ਕਰਕੇ, ਟੀਵੀ ਬੰਦ ਕਰਕੇ। ਪੰਜਾਬ ਦੇ ਵਿੱਚ ਕੋਈ ਮੀਡੀਆ ਆਜ਼ਾਦ ਨਹੀਂਗਾ ਮੇਰੇ ਵੀਰੋ। ਆ ਜਿਹੜਾ ਅਸੀਂ ਸਰਵਾਈਵ ਕਰ ਰਹੇ ਹਾਂ, ਆਪਣੇ ਸੋਸ਼ਲ ਮੀਡੀਆ ਨਾਲ ਸਰਵਾਈਵ ਕਰ ਰਹੇ ਹਾਂ। ਜਿਹੜੇ ਜਿਹੜੀਆਂ ਗੱਲਾਂ ਅਸੀਂ ਕਹਿੰਦੀਆਂ, ਜੇ ਕਿਤੇ ਇਹਨਾਂ ਦੀ ਮੇਨ ਸਟ੍ਰੀਮ ਮੀਡੀਆ ਜਿਹੜਾ ਕਬਜ਼ਾ ਕੀਤਾ ਬੋਕਰਾਂ ਨੇ, ਇਹਨਾਂ ਦਾ ਸਾਡੀ ਕੋਈ ਖਬਰ ਹੀ ਨਹੀਂ ਦਿਖਾਉਣੀ ਸੀਗੀ। ਇਸ ਲਈ ਮੇਰੇ ਵੀਰੋ, ਸਮਾਂ ਆਵੇਗਾ ਅਵਸ਼। ਇਹ ਕੁਦਰਤ ਬੜੀ ਬੇਅੰਤ ਆ, ਵਾਹਿਗੁਰੂ ਸਭ ਕੁਝ ਦੇਖਦਾ। ਤੁਹਾਨੂੰ ਮੈਂ ਦੱਸ ਦਿੰਦਾ, ਕਦੀ ਵੀ ਕਦੀ ਵੀ ਤੁਹਾਡਾ ਕੀਤਾ ਹੋਇਆ ਸੰਘਰਸ਼ ਅਜਾਇਆ ਨਹੀਂ ਜਾਏਗਾ। ਡੇਢ ਸਾਲ ਬਚਾ ਲੈਣਗੇ ਭਰਾਜ ਨੂੰ, ਡੇਢ ਸਾਲ ਬਚਾ ਲੈਣਗੇ ਕਟਾਰੂ ਚੱਕ ਨੂੰ, ਡੇਢ ਸਾਲ ਬਚਾ ਲੈਣਗੇ ਆ ਜਿਹੜੇ ਹੋਰ ਇਹਨਾਂ ਦੇ ਬਸ ਮਾਣੂਕੇ ਟਾਈਪ ਬੰਦੇ ਨੇ। ਬਾਅਦ ਵਿੱਚ ਅਲਟੀਮੇਟਲੀ ਉਸ ਪਰਮਾਤਮਾ ਵਾਹਿਗੁਰੂ ਦੀ ਕਚਹਿਰੀ ਵਿੱਚ ਇਕੱਲੇ ਇਕੱਲੇ ਦਾ ਹਿਸਾਬ ਹੋਵੇਗਾ। ਆ ਨਸ਼ਿਆਂ ਦੇ ਖਿਲਾਫ ਜੀ ਤਿੰਨ ਸਾਲ ਤਾਂ ਸੁੱਤੇ ਰਹੇ ਮੇਰੇ ਵੀਰੋ, ਤਿੰਨ ਸਾਲ ਜ਼ਾਇਆ ਕੀਤੇ ਤੇ ਹੁਣ ਸਿੱਧਾ ਹੀ ਬੁਲਡੋਜ਼ਰ ਚਲਾਉਣ ਲੱਗ ਗਏ ਹੋ। ਤੁਹਾਨੂੰ ਪਤਾ ਕਿ ਸੁਪਰੀਮ ਕੋਰਟ ਆਫ ਇੰਡੀਆ ਨੇ ਬੁਲਡੋਜ਼ਰ ਬੈਨ ਕੀਤਾ ਹੋਇਆ, ਕਿਉਂਕਿ ਯੂਪੀ ਵਿੱਚ ਬੀਜੇਪੀ ਦੀ ਸਰਕਾਰ ਨੇ ਗੈਂਗਸਟਰਾਂ ਦੇ ਘਰ ਢਾਏ ਸੀ, ਉਹਨਾਂ ਨੇ ਕਿਹਾ ਮਨਾ ਕਰ ਦਿੱਤਾ। ਅੱਜ ਵੀ ਹਾਈ ਕੋਰਟ ਨੇ ਨੋਟਿਸ ਜਾਰੀ ਕਰਤਾ ਪੰਜਾਬ ਸਰਕਾਰ ਨੂੰ, ਕਿਉਂਕਿ ਸਾਡੇ ਕੋਲ ਕ੍ਰਿਮੀਨਲ ਜਸਟਿਸ ਸਿਸਟਮ ਹੈ, ਸਾਡੇ ਕੋਲ ਪੁਲਿਸ ਪ੍ਰਣਾਲੀ ਆ, ਸਾਡੇ ਕੋਲ ਪ੍ਰੋਸੀਕਿਊਸ਼ਨ ਜਿਹੜਾ ਸਰਕਾਰੀ ਵਕੀਲਾਂ ਦੀ ਪ੍ਰਣਾਲੀ ਆ, ਸਾਡੇ ਕੋਲ ਜੁਡੀਸ਼ਰੀ ਤੇ ਜੱਜਾਂ ਦੀ ਪ੍ਰਣਾਲੀ ਆ। ਤੁਸੀਂ ਉਹਨਾਂ ਦੇ ਉੱਤੋਂ ਦੀ ਜਾ ਕੇ ਲੋਕਾਂ ਦੇ ਘਰ ਢਾਹ ਰਹੇ ਹੋ। ਇਹ ਤੁਹਾਨੂੰ ਅਧਿਕਾਰ ਕਿਸ ਨੇ ਕੀਤਾ ਦਿੱਤਾ ਵਾ? ਫਰਜ਼ ਕਰੋ ਅੱਜ ਤੁਸੀਂ ਕਿਸੇ ਆਦਮੀ ਜਿਹੜਾ ਐਨਡੀਪੀਐਸ ਵਿੱਚ ਅੰਦਰ ਆ, ਉਹਦਾ ਘਰ ਢਾਤਾ, ਕੱਲ ਨੂੰ ਉਹਨੂੰ ਹਾਈ ਕੋਰਟ ਤੋਂ ਜਾਂ ਸੁਪਰੀਮ ਕੋਰਟ ਨੇ ਉਹਨੂੰ ਬਰੀ ਕਰ ਦਿੱਤਾ, ਕੀ ਭਗਵੰਤ ਮਾਨ ਤੇ ਕੇਜਰੀਵਾਲ ਉਹਦਾ ਘਰ ਦੁਬਾਰਾ ਬਣਾ ਕੇ ਦਿਖਾਓਗੇ ਤੁਸੀਂ? ਇਸ ਲਈ ਇਸ ਜ਼ਿਆਦਤੀ ਤੇ ਨਾ ਉਤਰੋ।
ਔਰ ਦੂਸਰਾ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੇ ਵਿੱਚ। ਨਸ਼ੇ ਤੇ ਜੰਗ ਛੇੜਤੀ ਜੀ, ਜੰਗ ਛੇੜਤੀ, ਅਖਬਾਰਾਂ 'ਚ ਲਿਖ ਰਹੇ ਨੇ, ਟੀਵੀਆਂ 'ਚ ਆ ਰਿਹਾ। ਉਹ ਮਾਈਨਿੰਗ ਤੇ ਤੁਹਾਡੇ ਪਿਓ ਨੇ ਜੰਗ ਛੇੜਨੀ ਆ? ਇੰਨਾ ਪੰਜਾਬ ਦਾ ਪੈਸਾ, ਕੇਜਰੀਵਾਲ ਕਹਿੰਦਾ ਹੁੰਦਾ ਸੀਗਾ ਕਿ ਮੈਂ ਗੈਰ ਕਾਨੂੰਨੀ ਮਾਈਨਿੰਗ ਖਤਮ ਕਰਕੇ ਵੀਹ ਹਜ਼ਾਰ ਕਰੋੜ ਰੁਪਇਆ ਸਰਕਾਰੀ ਖਜ਼ਾਨੇ ਜਮ੍ਹਾਂ ਕਰਾਉਂਗਾ। ਤੁਹਾਨੂੰ ਪਤਾ ਕਿ ਪਿਛਲੇ ਤਿੰਨ ਸਾਲਾਂ ਦੀ ਆਮਦਨ ਕਿੰਨੀ ਹੈ ਸਰਕਾਰੀ ਖਜ਼ਾਨੇ 'ਚ ਮਾਈਨਿੰਗ ਵਿਭਾਗ ਤੋਂ? ਸਿਰਫ ਢਾਈ ਸੌ ਕਰੋੜ ਰੁਪਇਆ। ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਇਆ ਕਿੱਥੇ ਜਾ ਰਿਹਾ ਵਾ? ਮਾਈਨਿੰਗ ਤੇ ਕੋਈ ਜੰਗ ਨਹੀਂ ਕਿ ਕਿਉਂਕਿ ਉੱਥੇ ਪੈਸਾ ਦਿੱਲੀ ਤੱਕ, ਚੰਡੀਗੜ੍ਹ ਤੱਕ ਇਹਨਾਂ ਦੀਆਂ ਜੇਬਾਂ ਵਿੱਚ ਜਾ ਰਿਹਾ ਮੇਰੇ ਵੀਰੋ। ਇਸ ਲਈ ਸਾਰੀ ਗੱਲ ਨੂੰ ਮੁੱਢ ਤੋਂ ਸਮਝੋ ਔਰ ਜਿਹੜੇ ਲੋਕ ਡਰਦੇ ਨੇ ਪਰਚਿਆਂ ਤੋਂ ਜਾਂ ਘਬਰਾਉਂਦੇ ਨੇ ਕਿ ਮੇਰਾ ਕੋਈ ਵਪਾਰ ਬੰਦ ਕਰ ਦੇਣਗੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਇਹ ਅੱਗ ਜਿਹੜੀ ਆ ਨਾ, ਇਹ ਮਤ ਸਮਝਣਾ ਕਿ ਮੈਨੂੰ ਕੀ ਤੇ ਸਾਨੂੰ ਕੀ। ਇਹ ਅੱਗ ਜਦੋਂ ਫੈਲਦੀ ਆ, ਇਹ ਹਰ ਇੱਕ ਦੇ ਘਰ ਵਿੱਚ ਜਾ ਕੇ ਵੱਜਦੀ ਆ। ਤੁਹਾਡੇ ਬੱਚੇ ਮਰ ਰਹੇ ਨੇ ਨਸ਼ੇ ਨਾਲ, ਤੁਹਾਡੀਆਂ ਤੁਹਾਡੀਆਂ ਹੀ ਪਿੰਡਾਂ ਦੀਆਂ ਜ਼ਮੀਨਾਂ 'ਚੋਂ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਤੁਹਾਡੀਆਂ ਜੇਬਾਂ 'ਚੋਂ ਤਹਿਸੀਲਾਂ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਇਆ ਰਜਿਸਟਰੀ ਦਾ ਲਿਆ ਜਾ ਰਿਹਾ, ਤੁਹਾਡੀਆਂ ਜੇਬਾਂ ਤੋਂ ਝੂਠੀਆਂ ਤਿੰਨ ਸੌ ਛੱਬੀ, ਤਿੰਨ ਸੌ ਸੱਤ ਦੇ ਪੈਸੇ ਪੁਲਿਸ ਉਗਰਾਹੀ ਕਰ ਰਹੀ ਹੈ ਮੇਰੇ ਵੀਰੋ। ਇਸ ਲਈ ਤੁਹਾਡਾ ਸਭ ਦਾ ਧੰਨਵਾਦ, ਲੀਡਰਸ਼ਿਪ ਸਾਰਿਆਂ ਦੀ ਆਈ ਆ, ਪਰ ਪ੍ਰਣ ਕਰਕੇ ਜਾਓ ਕਿ ਜਿਹੜੇ ਅਫਸਰਾਂ ਨੇ ਜ਼ਿਆਦਤੀ ਕੀਤੀ ਆ, ਅੱਜ ਸੰਗਰੂਰ ਲੱਗੇ ਨੇ, ਅਗਲੀ ਸਰਕਾਰ 'ਚ ਜਲੰਧਰ ਵਾਲਿਆਂ ਦੀ ਮਿੰਨਤ ਕੱਢ ਕੇ ਉੱਥੇ ਪੈਸੇ ਦੇ ਕੇ ਲੱਗ ਜਾਣ। ਜਿਹੜਾ ਉਧਰ ਲੱਗਿਆ ਅੰਮ੍ਰਿਤਸਰ, ਉਹ ਕਿਸੇ ਸਿਆਸੀ ਬੰਦੇ ਦੇ ਪੈਰ ਫੜ ਕੇ ਬਠਿੰਡੇ ਲੱਗ ਜੇ, ਇਹ ਨਹੀਂ ਹੋਣ ਦੇਣਾ ਬਿਲਕੁਲ ਵੀ। ਔਰ ਇਹ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਪਿਛਲੀ ਸਰਕਾਰ ਨੇ ਬਣਾਇਆ ਸੀ, ਇੱਕ ਬਦਲਾਖੋਰੀ ਦਾ ਕਮਿਸ਼ਨ ਬਣੇਗਾ ਪੰਜਾਬ ਦੇ ਵਿੱਚ, ਬਦਲਾਖੋਰੀ ਦਾ। ਕੱਲਾ ਕੱਲਾ ਪਰਚਾ ਜਿਹੜਾ ਕਾਂਗਰਸ ਤੇ ਵਿਰੋਧੀਆਂ ਤੇ, ਕਿਸਾਨਾਂ ਤੇ, ਮੀਡੀਆ ਤੇ, ਉਹਦਾ ਇਨਸਾਫ ਪ੍ਰਮਾਤਮਾ ਵਾਹਿਗੁਰੂ ਤੋਂ ਅਸੀਂ ਲੈਣ ਨੂੰ ਵਚਨਬੱਧ ਹੈ, ਸਾਡੀ ਜ਼ਿੰਮੇਵਾਰੀ ਆ। ਕੱਲੇ ਕੱਲੇ ਨੂੰ ਇਨਸਾਫ ਅਸੀਂ ਲੈ ਕੇ ਦਿਆਂਗੇ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ। ਮੇਰੇ ਥੋੜੇ ਰੁਝੇਵੇਂ ਜ਼ਿਆਦਾ ਹੋਣ ਕਰਕੇ ਦੂਰੋਂ ਆਇਆ, ਦੂਰ ਪਹੁੰਚਣਾ, ਮੈਂ ਛੁੱਟੀ ਲੈਣੀ ਆ, ਪਰ ਤੁਸੀਂ ਇਸੇ ਤਰ੍ਹਾਂ ਹੀ ਡਟੇ ਰਹਿਣਾ ਵਾ ਔਰ ਪੂਰਾ ਸਰਕਾਰ ਦਾ ਉਦਣ ਤੱਕ ਵਿਰੋਧ ਕਰਨਾ ਜਿੱਦਣ ਤੱਕ ਭਰਾਜ ਦੇ ਖਿਲਾਫ ਇਸ ਕਰਪਸ਼ਨ ਦੇ ਮਸਲੇ ਨੂੰ ਜਿਹੜਾ ਹੈ ਮੁਕੱਦਮਾ ਦਰਜ ਨਾ ਹੋ ਜਾਵੇ। ਔਰ ਨਾਲ ਮਨਜੀਤ ਸਿੰਘ ਕਾਕਾ ਦੇ ਪਰਿਵਾਰ, ਮੈਂ ਕਹਿੰਦਾ ਬੜੇ ਯੋਧੇ ਬੰਦੇ ਨੇ ਯਾਰ, ਬੜੇ ਦਲੇਰ ਨੇ। ਸਤਨਾਮ ਉਹਨਾਂ ਨੇ ਦੱਸਿਆ ਮੈਨੂੰ, ਵਿਨਰਜੀਤ ਨੇ ਕਿਹਾ ਮੇਰੇ ਕੋਲ ਬਹੁਤ ਸਾਰੀਆਂ ਰਿਕਾਰਡਿੰਗਸ ਨੇ, ਇਹ ਸਾਰੀਆਂ ਰਿਕਾਰਡਿੰਗਸ ਛਾਇਆ ਕਰੋ।